ਸ਼੍ਰੀ ਵਾਹਿਗੁਰੂ ਸਾਹਿਬ ਜੀ ਸਵੇਰਠ ਮਹੱਲਾ 5 ਵਾ ਚਰਨ ਕਾਮਲ ਸਿਉ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗਉਣ ਅਮੋਲ ਜਿਸ ਰਜੈ ਨ ਵਸੇ ਆ ਦੇ ਨਰ ਤ੍ਰਿਸ਼ਨਾੰਤਰ ਖਾਈ ਚਰਨ ਕਾਮਲ ਸੋ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣਾ ਅਮਰੇ ਜਿਸ ਰਿਦੈ ਨ ਵਸੇ ਆ ਤੇ ਨਰ ਤ੍ਰਿਸ਼ਨਾ ਤਿਰਖਾਈ ਹਰ ਅਰਾਧ ਕਰੋਗ ਅਨੰਦਾਈ ਜਿਸਨੋ ਵਿਸਰੈ ਮੇਰਾ ਰਾਮ ਸੁਨੇਹੀ ਤਿਸ ਲਖ ਦੇ ਜਨ ਜਾਣ ਆਈ ਰਾਹ ਜਹ ਜਨ ਓਟ ਕਹੀ ਪ੍ਰਵਤ ਤੇਰੀ ਸੇ ਸੁਖੀ ਪ੍ਰਭ ਸਰਣੇ ਜਹਨਾਰਿ ਦਿਸਰੀਆ ਪੁਰਖ ਵਿਧਾਤਾ ਤੇ ਦੁਖੀਆ ਮਹ ਗਮਣ ਜਹ ਗੁਰਮਾਨ ਪ੍ਰਭੂ ਲਿਗਲਾਈ ਤਹ ਮਹਾ ਆਨੰਦ ਰਸ ਕਰਿਆ ਜੇ ਪ੍ਰਭੂ ਦਸਾਰ ਗੁਰ ਤੇ ਦੇ ਮੁਖਾਈ ਤੇ ਨਰਕ ਘੋਰ ਮੈਂ ਪਰਿਆ ਜਿਤ ਕੋ ਲਾਇ ਤਿਤ ਹੀ ਲਗਾ ਤਸਹੀ ਵਰਤਾਰਾ ਨਾਨਕ ਸੈ ਪਕਰੀ ਸੰਤਨ ਕੀ ਜਿਦ ਭੈ ਮਗਨ ਚਰਨਾਰਾ ਜਿਤ ਕੋ ਲਾਇਆ ਤਿਤ ਹੀ ਲਾਗਾ ਤੈਸੋ ਹੀ ਵਰਤਾਰਾ ਸਹ ਪਕਰੀ ਸੰਤਨ ਕੀ ਧਰਭੈ ਮਗਨ ਚਰਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ